ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਾਬਕਾ DGP Mohammad Mustafa ਤੇ FIR ਦਰਜ ਹੋ ਗਈ ਹੈ। ਪਿਛਲੇ ਦਿਨੀ ਇੱਕ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ ਇਹ FIR ਦਰਜ ਹੋਈ ਹੈ। ਇਹ FIR ਉਹਨਾਂ ਤੇ ਦਰਜ ਹੋਈ ਹੈ, ਨਾਲ ਉਹਨਾਂ ਦੇ ਪਰਿਵਾਰ ਤੇ ਦਰਜ ਹੋਈ ਹੈ। ਪੂਰੀ ਜਾਣਕਾਰੀ ਲਈ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਿਹੜੀ ਇਹ FIR ਦਰਜ ਹੋਈ ਹੈ, ਇਹ ਹੋਈ ਕਿਉਂ ਹੈ ਤੇ ਹੋਈ ਕਿੱਥੇ ਹੈ?
ਬਿਲਕੁਲ, ਇਹ FIR ਦਰਜ ਜਿਹੜੀ ਹੋਈ ਹੈ ਮਨਸਾ ਦੇਵੀ ਕੰਪਲੈਕਸ ਥਾਣਾ ਜੋ ਪੰਚਕੁਲਾ ਦੇ ਵਿੱਚ ਜ਼ਿਲ੍ਹਾ ਜਿਹੜਾ ਸਟੇਟ ਹਰਿਆਣਾ ਦੇ ਵਿੱਚ ਹੈ। ਇਹ 8:30 ਵਜੇ 20 ਤਰੀਕ ਦੀ FIR ਦਰਜ ਹੋਈ ਹੈ। FIR number 131 ਹੈ। ਜਿਵੇਂ ਤੁਸੀਂ ਇੱਕ ਵੀਡੀਓ ਦਾ ਜ਼ਿਕਰ ਕੀਤਾ, ਵੀਡੀਓ ਹੈ ਅਕੀਲ ਅਖਤਰ ਦੀ, ਜਿਹੜੇ ਕਿ ਮੁਹੰਮਦ ਮੁਸਤਫਾ ਦੇ ਬੇਟੇ ਨੇ, ਜਿਨ੍ਹਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਪਹਿਲਾਂ ਉਹ ਵੀਡੀਓ ਜਿਹੜਾ ਆ ਜਾਰੀ ਕੀਤਾ ਸੀ। ਉਹ ਵੀਡੀਓ ਵੀ ਕਾਫੀ ਲੰਮਾ ਚੌੜਾ ਸੀ, ਬੜੇ ਪਰਿਵਾਰਕ ਝਗੜਿਆਂ ਜਾਂ ਮਸਲਿਆਂ ਨੂੰ ਲੈ ਕੇ ਦੋਸ਼ ਲਗਾਏ ਗਏ ਸੀ ਗੰਭੀਰ। ਉਸ ਦੇ ਤਹਿਤ ਇਹ FIR ਦਰਜ ਕੀਤੀ ਗਈ ਹੈ ਤੇ ਉਹਨਾਂ ਦੇ ਕੋਈ ਕਰੀਬੀ ਨੇ ਜਿਹੜੇ ਉਹਨਾਂ ਵੱਲੋਂ ਹੀ ਸਵਾਲ ਉਠਾਏ ਗਏ ਸਨ। ਉਹ ਉਹਨਾਂ ਦਾ ਨਾਮ ਕੀ ਹੈ, ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਔਰ ਉਸੇ ਸਵਾਲ ਉੱਠਣ ਤੋਂ ਬਾਅਦ, ਹਾਲਾਂਕਿ ਜਿਹੜਾ ਇਹ 20 ਤਰੀਕ ਦੀ FIR ਦਰਜ ਹੋਈ ਹੈ, ਪਰ ਜਿਹੜੀ ਮੌਤ ਹੁੰਦੀ ਹੈ ਮੁਹੰਮਦ ਮੁਸਤਫਾ ਦੇ ਬੇਟੇ ਦੀ, ਉਹ ਹੁੰਦੀ ਹੈ 16 ਅਕਤੂਬਰ ਨੂੰ ਤੇ 20 ਅਕਤੂਬਰ ਨੂੰ ਇਹ 8:30 ਵਜੇ ਦੇ ਕਰੀਬ FIR ਦਰਜ ਕੀਤੀ ਜਾਂਦੀ ਹੈ। ਇਸ FIR ਦੇ ਤਹਿਤ ਦੋ ਧਾਰਾਵਾਂ ਲਗਾਈਆਂ ਗਈਆਂ ਨੇ, ਇੱਕ ਕਤਲ ਤੇ ਦੂਸਰਾ ਜਿਹੜਾ ਕੀ ਹੈ ਅਪਰਾਧਿਕ ਸਾਜ਼ਿਸ਼ ਕਰਨ ਦੀ ਤਹਿਤ ਧਾਰਾ ਜਿਹੜੀ ਹੈ ਲਗਾਈ ਗਈ ਹੈ। BNS 103(1) ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ BNS 2023 ਦੇ ਐਕਟ ਦੇ ਅਧੀਨ 61 ਧਾਰਾ ਵੀ ਲਗਾਈ ਗਈ ਹੈ। ਇਹਨਾਂ ਦੋਵਾਂ ਧਾਰਾਂ ਦੇ ਤਹਿਤ ਜਿਹੜਾ ਆ ਪਰਚਾ ਦਰਜ ਕੀਤਾ ਗਿਆ ਤੇ ਇਸ ਵਿੱਚ 4 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਬਾਏ ਨੇਮ, ਜਿਸ ਦੇ ਵਿੱਚ ਮੁਹੰਮਦ ਮੁਸਤਫਾ ਪਹਿਲੇ ਨੰਬਰ ਦੇ ਉੱਤੇ ਨੇ, ਸਾਬਕਾ DGP human rights Mohammad Mustafa, ਜਿਨ੍ਹਾਂ ਦੇ ਬੇਟੇ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ, ਉਹਨਾਂ ਦੇ ਉੱਤੇ, ਉਹਨਾਂ ਦੇ ਪਿਤਾ ਦੇ ਉੱਤੇ ਜਿਹੜੀ FIR ਦਰਜ ਹੋਇਆ, ਔਰ ਉਹਨਾਂ ਦੀ ਮਾਤਾ ਰਜ਼ੀਆ ਸੁਲਤਾਨਾ ਜਿਹੜੇ ਕਿ ਪੰਜਾਬ ਦੇ ਸਾਬਕਾ ਵਜ਼ੀਰ ਨੇ, ਉਹਨਾਂ ਨੂੰ ਵੀ ਇਸ FIR ਵਿੱਚ ਨਾਮਜ਼ਦ ਕੀਤਾ ਗਿਆ ਤੇ ਮ੍ਰਿਤਕ ਦੀ ਪਤਨੀ ਨੂੰ ਵੀ ਇਸ ਵਿੱਚ ਨਾਮਜ਼ਦ ਕੀਤਾ ਗਿਆ ਤੇ ਮ੍ਰਿਤਕ ਦੀ ਭੈਣ ਨੂੰ ਵੀ ਇਸ ਵਿੱਚ ਨਾਮਜ਼ਦ ਕੀਤਾ ਗਿਆ। ਯਾਨੀ ਕਿ ਪਰਿਵਾਰ ਦੇ 4 ਜੀ ਨੇ ਤੇ ਚਾਰਾਂ ਦੇ ਉੱਤੇ ਹੀ FIR ਦਰਜ ਕਰ ਦਿੱਤੀ ਗਈ ਹੈ। ਹੁਣ ਇਹਨਾਂ ਚਾਰਾਂ ਨੂੰ ਨਾਮਜ਼ਦ ਕਿਉਂ ਕੀਤਾ ਗਿਆ, ਇਸ ਦੇ ਬਾਰੇ ਵਿਸ਼ੇਸ਼ ਤੌਰ ਤੇ ਦੱਸਣਾ ਬਣਦਾ ਹੈ ਕਿ ਜਿਹੜੇ ਅਕੀਲ ਅਖਤਰ ਨੇ, ਮੁਹੰਮਦ ਮੁਸਤਫਾ ਦੇ ਬੇਟੇ, ਰਜ਼ੀਆ ਸੁਲਤਾਨਾ ਸਾਬਕਾ ਵਜ਼ੀਰ ਦੇ ਬੇਟੇ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦੇ ਉੱਤੇ FIR ਜਿਹੜੀ ਆ ਤਾਂ ਦਰਜ ਕੀਤੀ ਗਈ ਆ ਕਿਉਂਕਿ ਅਕੀਲ ਅਖਤਰ ਨੇ, ਕਿਸੇ ਹੋਰ ਨੇ ਨਹੀਂ, ਪਹਿਲਾਂ ਉਸ ਵੀਡੀਓ ਦੇ ਵਿੱਚ ਅਕੀਲ ਅਖਤਰ ਨੇ ਹੀ ਜ਼ਿਕਰ ਕੀਤਾ ਵੱਖ-ਵੱਖ ਗੱਲਾਂ ਦਾ, ਪਰਿਵਾਰਕ ਝਗੜੇ ਸੀ, ਮਸਲੇ ਸੀ, ਉਸ ਨੂੰ ਲੈ ਕੇ ਉਸਨੇ ਕਿਹਾ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮਸਲੇ ਸੋਲਵ ਹੋਣ ਪਰ ਮੇਰੀ ਸੁਣੀ ਨਹੀਂ ਗਈ। ਇਸ ਦੇ ਚੱਲਦਿਆਂ ਮੈਂ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਦੇ ਕਰਕੇ ਇਹ FIR ਦਰਜ ਕੀਤੀ ਗਈ ਹੈ। ਹੁਣ ਇਸ ਸਾਰੇ ਮਾਮਲੇ ਦੇ ਵਿੱਚ ਉਸ ਵੀਡੀਓ ਨੂੰ ਹੀ ਆਧਾਰ ਬਣਾਇਆ ਗਿਆ FIR ਦਰਜ ਕਰਵਾਉਣ ਨੂੰ ਲੈ ਕੇ, ਕਿਉਂਕਿ ਇਸ ਮਾਮਲੇ ਦੇ ਵਿੱਚ ਸਭ ਤੋਂ ਗੰਭੀਰ ਮਸਲਾ ਇਹ ਹੁੰਦਾ ਕਿ ਜਦੋਂ ਪਰਿਵਾਰਕ ਝਗੜੇ ਜਾਂ ਮਸਲੇ ਹੁੰਦੇ ਨੇ ਜਾਂ ਦੂਜਾ ਤੀਜਾ ਕੋਈ ਵੀ ਗੱਲ ਕਰੇ ਉਹ ਮਾਇਨੇ ਨਹੀਂ ਰੱਖਦੀ, ਪਰ ਜਦੋਂ ਪਰਿਵਾਰਕ ਜੀ ਹੀ ਆਪਣੇ ਪਰਿਵਾਰ ਦੇ ਜੀਆਂ ਉੱਤੇ ਸਵਾਲ ਚੁੱਕੇ ਔਰ ਖਾਸ ਕਰਕੇ ਉਸ ਦਾ ਇੱਕ ਵੀਡੀਓ ਐਵੀਡੈਂਸ ਹੋਵੇ ਔਰ ਉਸ ਵੀਡੀਓ ਦੇ ਆਧਾਰ ਦੇ ਉੱਤੇ ਹੀ ਜਿਹੜੀ ਆ ਇਹ ਕਾਰਵਾਈ ਹਰਿਆਣਾ ਸਟੇਟ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਉਹਨਾਂ ਦੀ ਰਿਹਾਇਸ਼ ਉੱਥੇ ਸੀ। ਪੰਜਾਬ ਦੇ ਸਾਬਕਾ DGP ਦੇ ਬੇਟੇ ਦਾ ਇਹ ਮਾਮਲਾ ਜਿਹੜਾ ਇਸ ਨੂੰ ਹੁਣ ਕਤਲ ਦੇ ਨਾਲ ਵੇਖਿਆ ਜਾ ਰਿਹਾ। ਹਾਲਾਂਕਿ ਪਹਿਲਾਂ ਜਦੋਂ ਅਚਾਨਕ ਖਬਰ ਆਈ ਸੀ ਤਾਂ ਇਹ ਕਹਿ ਕੇ ਖਬਰਾਂ ਚੱਲੀਆਂ ਸੀ ਕਿ ਮੁਹੰਮਦ ਮੁਸਤਫਾ ਤੇ ਰਜ਼ੀਆ ਸੁਲਤਾਨਾ ਪਰਿਵਾਰ ਨੂੰ ਵੱਡਾ ਝਟਕਾ ਕਿਉਂਕਿ ਉਹਨਾਂ ਦੇ ਬੇਟੇ ਦੀ ਮੌਤ ਹੋ ਗਈ ਹੈ। ਪਰ ਜਿਵੇਂ ਜਿਵੇਂ ਉਹ ਵੀਡੀਓ ਸਾਹਮਣੇ ਆਇਆ ਉਸ ਤੋਂ ਬਾਅਦ ਸਵਾਲ ਵੱਡੇ ਖੜੇ ਹੋਏ ਕਿ ਇਹ ਵੀਡੀਓ ਜਿਹੜੀ ਸਾਹਮਣੇ ਆਈ ਹੈ ਇਸ ਤੋਂ ਪਤਾ ਲੱਗਦਾ ਕਿ ਕਿਵੇਂ ਪਰਿਵਾਰਕ ਮੈਂਬਰ ਹੀ ਜ਼ਿੰਮੇਵਾਰ ਨੇ ਤੇ ਉਸੇ ਨੂੰ ਆਧਾਰ ਬਣਾ ਕੇ FIR ਦਰਜ ਕੀਤੀ ਗਈ। ਹਾਲਾਂਕਿ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ, ਪਰਿਵਾਰ ਨੇ ਕਿਹਾ ਸੀ ਕਿ ਦਵਾਈਆਂ ਦੀ ਓਵਰਡੋਜ਼ ਦੇ ਕਰਕੇ ਜਿਹੜੀ ਹੈ ਉਹ ਮੌਤ ਹੋਈ ਹੈ ਸਾਡੇ ਬੇਟੇ ਦੀ, ਅਕੀਲ ਅਖਤਰ ਦੀ। ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ, ਚਾਹੇ ਉਸ ਦੇ ਵਿੱਚ ਸਾਬਕਾ DGP Mohammad Mustafa ਹੋਣ ਜਾਂ ਸਾਬਕਾ ਵਜ਼ੀਰ ਰਜ਼ੀਆ ਸੁਲਤਾਨਾ ਹੋਣ, ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਦਵਾਈਆਂ ਦੀ ਓਵਰਡੋਜ਼ ਦੇ ਕਰਕੇ ਮੌਤ ਹੋਈ ਹੈ। ਪਰ ਉਸ ਵੀਡੀਓ ਨੂੰ ਆਧਾਰ ਬਣਾਉਂਦਿਆਂ ਹੋਇਆਂ ਹੀ ਹੁਣ FIR ਜਿਹੜੀ ਦਰਜ ਹੋਈ ਹੈ ਤੇ ਇਸ ਦੇ ਨਾਲ ਜ਼ਰੂਰ ਮੁਸ਼ਕਲਾਂ ਵਧਣਗੀਆਂ ਇਸ ਪਰਿਵਾਰ ਦੀਆਂ, ਕਿਉਂਕਿ ਇਸ ਮਾਮਲੇ ਵਿੱਚ ਅਕੀਲ ਦੀ ਮੌਤ ਤੋਂ ਬਾਅਦ ਜਿਹੜੇ ਇਹਨਾਂ ਦੇ ਨਜ਼ਦੀਕੀ ਨੇ, ਹੋ ਸਕਦਾ ਉਹਨਾਂ ਦੇ ਨਾਲ ਕੋਈ ਦੂਰ ਨੇੜੇ ਦੀ ਰਿਸ਼ਤੇਦਾਰੀ ਹੋਵੇ ਜਾਂ ਗੁਆਂਢੀ ਦੱਸੇ ਜਾਂਦੇ ਨੇ ਸ਼ਮਸ਼ੂਦੀਨ, ਉਹਨਾਂ ਨੇ ਵੀ ਗੰਭੀਰ ਦੋਸ਼ ਲਾਏ ਸੀ, ਦਾਅਵਾ ਕੀਤਾ ਸੀ ਕਿ ਅਕੀਲ ਦੀ ਪਤਨੀ ਤੇ ਉਹਨਾਂ ਦੇ ਪਿਤਾ ਦੇ ਵਿਚਕਾਰ ਨਜਾਇਜ਼ ਸਬੰਧ ਨੇ। ਇਸ ਤਰ੍ਹਾਂ ਦੀਆਂ ਗੰਭੀਰ ਗੱਲਾਂ ਉਸ ਵੀਡੀਓ ਦੇ ਵਿੱਚ ਵੀ ਖੁਦ ਅਕੀਲ ਅਖਤਰ ਨੇ ਵੀ ਕੀਤੀਆਂ ਨੇ। ਰਜ਼ੀਆ ਸੁਲਤਾਨਾ ਦੇ ਉੱਤੇ ਵੀ ਦੋਸ਼ ਸੀ ਕਿ ਇਹ ਸਾਰਾ ਪਰਿਵਾਰ ਹੀ ਇੱਕ ਪਾਸੇ ਮਿਲਿਆ ਹੋਇਆ ਸੀ। ਸ਼ਮਸ਼ੂਦੀਨ ਨੇ ਪੰਚਕੁਲਾ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਦੇ ਆਧਾਰ ਤੇ ਹੁਣ ਪੰਚਕੁਲਾ ਮਨਸਾ ਦੇਵੀ ਕੰਪਲੈਕਸ ਥਾਣੇ ਦੇ ਵਿੱਚ ਮੁਹੰਮਦ ਮੁਸਤਫਾ ਤੇ ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ ਤੇ ਨਾਲ ਹੀ ਉਹਨਾਂ ਦੀ ਜਿਹੜੀ ਅਕੀਲ ਅਖਤਰ ਦੀ ਜਿਹੜੀ ਪਤਨੀ ਹੈ ਤੇ ਉਸ ਦੀ ਜਿਹੜੀ ਭੈਣ ਹੈ ਉਸ ਦੇ ਉੱਤੇ ਵੀ ਇਹ ਮੁਕੱਦਮਾ ਦਰਜ ਕੀਤਾ ਗਿਆ। ਦੋ ਧਾਰਾਵਾਂ ਲਗਾਈਆਂ ਗਈਆਂ ਨੇ। 16 ਅਕਤੂਬਰ ਨੂੰ ਦੇਰ ਰਾਤ ਪੰਚਕੁਲਾ ਦੇ ਵਿੱਚ ਮੌਤ ਹੋਈ ਸੀ ਅਕੀਲ ਅਖਤਰ ਦੀ। ਪਰਿਵਾਰ ਨੇ ਉਦੋਂ ਦੱਸਿਆ ਸੀ ਕਿ ਦਵਾਈਆਂ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ। ਹਾਲਾਂਕਿ ਬਾਅਦ ਵਿੱਚ ਉਸ ਦਾ ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦਾ ਜਿਹੜਾ ਜੱਦੀ ਪਿੰਡ ਹੈ ਉੱਥੇ ਜਿਹੜਾ ਆ ਲੈ ਕੇ ਗਏ ਸੀ ਮ੍ਰਿਤਕ ਦੇਹ ਨੂੰ, ਉੱਥੇ ਸੰਸਕਾਰ ਕੀਤਾ ਜਾਂਦਾ। ਪਰ ਹੁਣ ਜਿਹੜੀ FIR ਦਰਜ ਹੋਈ ਹੈ, ਹੁਣ ਇਸ ਦੀ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੇਖਦੇ ਹਾਂ ਕਿ ਜਿਵੇਂ ਦਵਾਈਆਂ ਦੀ ਓਵਰਡੋਜ਼ ਕਰਕੇ ਵੀ ਮੌਤ ਦੱਸੀ ਗਈ ਹੈ ਪਰਿਵਾਰ ਦੇ ਵੱਲੋਂ, ਉਹ ਜਦੋਂ ਆਪਣੇ ਬਿਆਨ ਦਰਜ ਕਰਾਉਣਗੇ ਤੇ ਦੂਸਰੇ ਪਾਸੇ ਜਿਹੜੇ ਅਕੀਲ ਅਖਤਰ ਦੇ, ਜਿਵੇਂ ਕਿ ਜਿਸ ਨੇ ਸ਼ਿਕਾਇਤ ਦਰਜ ਕਰਾਈ ਹੈ, ਜਿਸ ਦਾ ਜ਼ਿਕਰ ਆਪਾਂ ਪਹਿਲਾਂ ਵੀ ਕੀਤਾ ਹੈ, ਸ਼ਮਸ਼ੂਦੀਨ, ਹੁਣ ਉਹਨਾਂ ਦੇ ਬਿਆਨ ਵੀ ਦਰਜ ਹੋਣਗੇ। ਤਾਂ ਇੱਕ ਵੀਡੀਓ ਨੂੰ ਵੀ ਆਧਾਰ ਬਣਾਇਆ ਗਿਆ ਜਿਸ ਦੇ ਕਰਕੇ ਹੁਣ ਇਹ FIR ਦਰਜ ਕੀਤੀ ਗਈ ਹੈ। 16 ਮਿੰਟ 11 ਸੈਕਿੰਡ ਦਾ ਵੀਡੀਓ ਸੀ, 27 ਜਿਹੜਾ ਅਗਸਤ ਦਾ ਵੀਡੀਓ ਸ਼ੇਅਰ ਕੀਤਾ ਗਿਆ, ਦੱਸਿਆ ਗਿਆ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ। 16 ਮਿੰਟ 11 ਸੈਕਿੰਡ ਦੇ ਵਿੱਚ ਅਕੀਲ ਅਖਤਰ ਔਰ ਆਪਣੇ ਪਰਿਵਾਰ ਦੇ ਉੱਤੇ ਦੋਸ਼ ਲਾਉਂਦਾ ਦਿਖਾਈ ਦੇ ਰਿਹਾ ਹੈ। ਔਰ ਨਾਲ ਹੀ ਜਿਹੜੀ ਇਹ ਵੀਡੀਓ ਸ਼ੂਟ ਕੀਤੀ ਗਈ, ਉਸ ਤੋਂ ਬਾਅਦ ਜਦੋਂ ਉਸ ਦੀ ਮੌਤ ਹੁੰਦੀ ਹੈ ਤਾਂ ਉਦੋਂ ਇਹ ਵੀਡੀਓ ਚਰਚਾ ਦੇ ਵਿੱਚ ਆਇਆ। ਹਾਲਾਂਕਿ ਮੌਤ ਤੋਂ ਕੁਝ ਦਿਨ ਪਹਿਲਾਂ ਇਹ ਵੀਡੀਓ ਬਣਾਇਆ ਜਾਂਦਾ, ਜਿਸ ਦੇ ਵਿੱਚ ਪਤਾ ਲੱਗ ਰਿਹਾ ਅਕੀਲ ਅਖਤਰ ਕਿੰਨੇ ਡਿਪਰੈਸ਼ਨ ਦੇ ਵਿੱਚ ਹੈ, ਕਿੰਨੀ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਲੰਘ ਰਿਹਾ। ਬੜੇ ਹੀ ਗੰਭੀਰ ਦੋਸ਼ ਆਪਣੇ ਹੀ ਪਰਿਵਾਰਕ ਜੀਆਂ ਦੇ ਉੱਤੇ ਜਦੋਂ ਲਾਏ ਹੋਣ ਤਾਂ ਉਦੋਂ ਸਵਾਲ ਇਸੇ ਕਰਕੇ ਵੱਡੇ ਖੜੇ ਹੋਏ ਕਿ ਆਖਰਕਾਰ ਹੋਇਆ ਤੇ ਹੋਇਆ ਕੀ। ਹਾਲਾਂਕਿ ਘਰੇਲੂ ਝਗੜਿਆਂ ਦੇ ਵਿੱਚ, ਘਰੇਲੂ ਮਸਲਿਆਂ ਦੇ ਵਿੱਚ ਦੂਸਰੇ ਜਾਂ ਤੀਸਰੇ ਬੰਦੇ ਦੀ ਗੱਲ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ, ਲੇਕਿਨ ਜਿਹੜਾ 16 ਮਿੰਟ 11 ਸੈਕਿੰਡ ਦਾ ਵੀਡੀਓ ਪਾਇਆ ਗਿਆ, ਜੋ ਹੁਣ ਤੱਕ ਹਰੇਕ ਨੇ ਦੇਖ ਲਿਆ ਹੋਣਾ, ਸੋਸ਼ਲ ਮੀਡੀਆ ਦੇ ਉੱਤੇ ਜਨਤਕ ਤੌਰ ਦੇ ਉੱਤੇ ਸੀ, ਤਾਂ ਉਸ ਵੀਡੀਓ ਨੂੰ ਹੀ ਧਿਆਨ ਵਿੱਚ ਰੱਖਦੇ ਹੋਏ ਸਥਿਤੀ ਗੰਭੀਰ ਸੀ। ਤਾਂ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਹੈ।
ਜੇ ਗੱਲ ਕਰੀਏ ਇਸ ਮਸਲੇ ਨੂੰ ਲੈ ਕੇ, ਇਸ ਮਸਲੇ ਦੇ ਵਿੱਚ ਸੁਭਾਵਿਕ ਤੌਰ ਤੇ ਜੋ ਇਦਾਂ ਦਾ ਕੁਝ ਹੋ ਜਾਂਦਾ ਘਰ ਦੇ ਵਿੱਚ, ਅਣਹੋਣੀ ਹੋ ਜਾਂਦੀ ਹੈਗੀ ਹੈ, ਪਰ ਉਸ ਤੋਂ ਬਾਅਦ ਆਪਾਂ ਜਿਹੜਾ ਪੋਸਟਮਾਰਟਮ ਹੈ ਉਹ ਹੋਣਾ ਲਾਜ਼ਮੀ ਹੁੰਦਾ ਹੈ। ਕੀ ਪੁਲਿਸ ਨੂੰ ਕੋਈ ਸ਼ੱਕ ਹੈ ਕਿ ਪੋਸਟਮਾਰਟਮ ਕਰਾਇਆ ਜਾਂ ਨਹੀਂ ਕਰਾਇਆ, ਇਹ ਗੱਲ ਬਾਹਰ ਆਈ ਹੈ ਜਾਂ ਉਹਦੇ ਆਧਾਰ ਤੇ ਪੁਲਿਸ ਨੂੰ ਸ਼ੱਕ ਹੋਇਆ ਹੋਵੇਗਾ?
ਬਿਲਕੁਲ ਵੀ ਪੋਸਟਮਾਰਟਮ ਨਹੀਂ ਕਰਵਾਇਆ ਗਿਆ। ਜਿਸ ਦਿਨ ਮੌਤ ਹੋਈ ਸੀ ਉਸ ਤੋਂ ਬਾਅਦ ਤੁਰੰਤ ਹੀ ਜਿਹੜਾ ਆ ਉਹਨਾਂ ਦੇ ਜੱਦੀ ਜਿਹੜਾ ਇਲਾਕਾ ਹੈ ਜਿੱਥੋਂ ਆਉਂਦੇ ਨੇ, ਬਿਲੋਂਗ ਕਰਦੇ ਨੇ, ਉਸ ਪਾਸੇ ਨੂੰ ਡੈੱਡ ਬੋਡੀ ਲਿਜਾਂਦੀ ਗਈ ਹੈ ਔਰ ਉੱਥੇ ਹੀ ਸੰਸਕਾਰ ਕੀਤਾ ਜਾਂਦਾ ਹੈ। ਔਰ ਜਦੋਂ ਅਕੀਲ ਅਖਤਰ ਦੀ ਡੈੱਡ ਬੋਡੀ ਲੈ ਕੇ ਗਏ ਨੇ ਤੇ ਉਹਨਾਂ ਦੇ ਜਿਹੜੇ ਸਥਾਨਕ ਲੋਕ ਨੇ, ਜਿਹੜਾ ਭਾਈਚਾਰਾ ਹੈ ਜਾਂ ਫਿਰ ਰਿਸ਼ਤੇਦਾਰ ਨੇ, ਉਹ ਉੱਥੇ ਇਕੱਠ ਬਹੁਤ ਵੱਡਾ ਹੋਇਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਕੀਲ ਅਖਤਰ ਦੀ ਵੀਡੀਓ ਜ਼ਿਆਦਾ ਚਰਚਾ ਵਿੱਚ ਇਸ ਕਰਕੇ ਆ ਗਈ ਕਿਉਂਕਿ ਜਨਤਕ ਹੋ ਗਈ। ਜੇ ਪਰਿਵਾਰ ਤੱਕ ਸੀਮਤ ਹੁੰਦੀ ਤਾਂ ਹੋ ਸਕਦਾ ਕਿ ਮਾਮਲਾ ਇੰਨਾ ਜ਼ਿਆਦਾ ਜਿਹੜਾ ਆ ਉਹ ਨਾ ਉੱਠਦਾ, ਪਰ ਹੁਣ ਇਹ FIR ਦਾ ਦਰਜ ਹੋਣਾ ਮੁਹੰਮਦ ਮੁਸਤਫਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ, ਉਹਨਾਂ ਦੀਆਂ ਮੁਸ਼ਕਲਾਂ ਬੇਹੱਦ ਵੱਧ ਗਈਆਂ ਨੇ, ਕਿਉਂਕਿ ਹੁਣ ਇਸੇ ਦੇ ਆਧਾਰ ਦੇ ਉੱਤੇ ਹੀ ਅਗਲੀ ਇਨਵੈਸਟੀਗੇਸ਼ਨ ਹੋਣੀ ਹੈ। ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਉਸ ਵੀਡੀਓ ਦੇ ਆਧਾਰ ਦੇ ਉੱਤੇ ਹੀ ਪੁਲਿਸ ਅਗਲੀ ਕਾਰਵਾਈ ਕਰਦੀ ਹੈ ਜਾਂ ਕੁਝ ਹੋਰ ਕਰਦੀ ਹੈ। ਔਰ ਇਹ ਵੀ ਕਿਹਾ ਗਿਆ ਸੀ ਅਕੀਲ ਅਖਤਰ ਦੇ ਵੱਲੋਂ ਕਿ ਅਕੀਲ ਨੇ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੈਨੂੰ ਡਿਟੇਨ ਵੀ ਕਰਵਾਇਆ ਗਿਆ ਸੀ ਲੀਗਲੀ ਔਰ ਕਿਹਾ ਗਿਆ ਸੀ ਕਿ ਝੂਠਾ ਕੇਸ ਵੀ ਕਰਾਂਗੇ। ਮੈਂ ਮੈਂਟਲੀ ਪ੍ਰੈਸ਼ਰ ਦੇ ਵਿੱਚ ਸੀ ਔਰ ਫਿਰ ਝੂਠਾ ਕੇਸ ਦਾ ਵੀ ਡਰ ਸੀ ਮੇਰੇ ਉੱਤੇ ਔਰ ਮੈਨੂੰ ਟੌਰਚਰ ਕੀਤਾ ਜਾ ਰਿਹਾ ਸੀ, ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀ ਸੀ। ਔਰ ਇਸੇ ਕਰਕੇ ਉਸ ਵਕਤ ਮੈਂ SHO ਤੇ ਕਮਿਸ਼ਨਰ ਨੂੰ ਵੀ ਕਿਹਾ ਸੀ ਵੀ ਮੇਰੇ ਉੱਤੇ ਪਰਚਾ ਨਾ ਕਰੋ ਔਰ ਇਸ ਮਾਮਲੇ ਦੇ ਵਿੱਚ ਮੇਰੀ ਸੁਣੀ ਨਹੀਂ ਗਈ। ਔਰ ਮੇਰੇ ਡੈਡ ਯਾਨੀ ਕਿ ਮੁਹੰਮਦ ਮੁਸਤਫਾ, ਉਸ ਅਕੀਲ ਅਖਤਰ ਦਾ ਬਿਆਨ ਹੈ ਉਸ ਵੀਡੀਓ ਦੇ ਵਿੱਚ ਕਿ ਉਹਨਾਂ ਨੇ ਵੀ ਮੈਨੂੰ ਬਹੁਤ ਪਰੇਸ਼ਾਨ ਕੀਤਾ। ਇਹ ਸਾਰੇ ਮਾਮਲੇ ਦੇ ਵਿੱਚ ਇੱਕ ਪਾਸੇ ਤੇ ਉਹ ਵੀਡੀਓ ਹੈ ਕਿ ਹੁਣ ਇਸ ਤੋਂ ਬਾਅਦ ਤਾਂ ਅਕੀਲ ਅਖਤਰ ਨੇ ਕੋਈ ਵੀ ਜਿਹੜਾ ਆ ਸੁਭਾਵਿਕ ਜਿਹੀ ਗੱਲ ਹੈ ਕਿ ਬਿਆਨ ਨਹੀਂ ਦੇਣਾ, ਉਹਨਾਂ ਦਾ ਜੋ ਵੀ ਬਿਆਨ ਮੰਨਿਆ ਜਾਏਗਾ ਉਹ ਆਖਰੀ ਵੀਡੀਓ ਹੀ ਮੰਨਿਆ ਜਾਏਗਾ। ਹੁਣ ਉਸ ਦੇ ਆਧਾਰ ਦੇ ਉੱਤੇ ਜੋ ਹਰਿਆਣਾ ਪੁਲਿਸ ਹੈ, ਪੰਚਕੁਲਾ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਅੱਗੇ ਕਿੱਥੋਂ ਤੱਕ ਇਨਵੈਸਟੀਗੇਸ਼ਨ ਲੈ ਕੇ ਜਾਂਦੀ ਹੈ, ਕਿਉਂਕਿ ਮਾਮਲਾ ਇਹ ਹਾਈ ਪ੍ਰੋਫਾਈਲ ਇਸ ਕਰਕੇ ਵੀ ਹੈ ਕਿਉਂਕਿ ਇਸ ਦੇ ਵਿੱਚ ਪਰਿਵਾਰਕ ਜੀ ਨੇ ਜਿਹੜੇ ਉਹ ਪਬਲਿਕ ਫਿਗਰ ਨੇ, ਜਿਸ ਦੇ ਵਿੱਚ ਮੁਹੰਮਦ ਮੁਸਤਫਾ ਪੰਜਾਬ ਦੇ ਵਿੱਚ DGP ਰਹਿ ਚੁੱਕੇ ਨੇ, ਸਾਬਕਾ ਵਜ਼ੀਰ ਰਜ਼ੀਆ ਸੁਲਤਾਨਾ ਮੁਹੰਮਦ ਮੁਸਤਫਾ ਦੇ ਪਤਨੀ, ਔਰ ਉਹਨਾਂ ਦਾ ਵੀ ਸਰਕਾਰੀ ਦਰਬਾਰੇ ਰਹਿਣ ਦੇ ਕਰਕੇ ਇਹ ਜਿਹੜਾ ਕੇਸ ਆ ਉਹ ਹਾਈ ਪ੍ਰੋਫਾਈਲ ਬਣ ਗਿਆ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਅਗਲੇਰੀ ਕਾਰਵਾਈ ਦੇ ਵਿੱਚ ਕੀ ਹੁੰਦਾ ਹੈ। ਫਿਲਹਾਲ ਇਸ ਪਰਿਵਾਰ ਦੇ ਉੱਤੇ ਮੁਸ਼ਕਲਾਂ ਇਸ ਕਰਕੇ ਵਧੀਆਂ ਨੇ ਕਿਉਂਕਿ ਚਾਰਾਂ ਦੇ ਖਿਲਾਫ ਆ ਜਿਹੜੀ FIR ਦਰਜ ਕਰ ਦਿੱਤੀ ਗਈ ਹੈ ਔਰ ਗੰਭੀਰ ਦੋਸ਼ ਬਹੁਤ ਗੰਭੀਰ ਨੇ। ਇਸੇ ਕਰਕੇ ਹੀ ਮਾਮਲਾ ਜਿਹੜਾ ਆ ਉਹ ਪੂਰੇ ਦੇਸ਼ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ।
ਅਖੀਰ ਦੇ ਵਿੱਚ ਤੁਹਾਡੇ ਤੋਂ ਇੱਕ ਮੈਂ ਹੋਰ ਜਵਾਬ ਚਾਹੁੰਦਾ ਵਾਂ ਕਿ ਹੋਰ ਜੋ ਤੁਸੀਂ ਮੰਨਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ DIG ਨੇ ਉਹਨਾਂ ਨੂੰ CBI arrest ਕਰ ਲਿਆ, ਇੱਥੇ ਹੁਣ ਮੁਹੰਮਦ ਮੁਸਤਫਾ ਨੇ ਉਹ ਮੁਸ਼ਕਿਲ ਦੇ ਵਿੱਚ ਨਜ਼ਰ ਆ ਰਹੇ ਨੇ। ਕੀ ਲੱਗ ਰਿਹਾ ਵੀ ਜਿਹੜੇ ਪੰਜਾਬ ਦੀ ਜਿਹੜੀ ਬਿਊਰੋਕ੍ਰੇਸੀ ਹੈ, ਕੋਈ ਇਸ ਐਜ ਸਮਾਂ ਚੱਲ ਰਿਹਾ ਹੈਗਾ ਇਹਨਾਂ ਵਾਸਤੇ ਬਹੁਤ ਮਾੜਾ ਚੱਲ ਰਿਹਾ ਹੈਗਾ ਵੀ ਕੋਈ ਨਾ ਕੋਈ ਇੱਦਾਂ ਦਾ ਜਿਹੜੀ ਇੰਸੀਡੈਂਟਸ ਹੋ ਰਹੇ ਨੇ ਜਿਹਦੇ ਕਰਕੇ ਪੰਜਾਬ ਦੇ ਜਿਹੜੇ ਚਾਹੇ ਅਫਸਰ ਮੌਜੂਦਾ ਹੋਣ ਜਾਂ ਪੁਰਾਣੇ ਹੋਣ ਜਾਂ ਪੋਲੀਟੀਸ਼ਨ ਹੋਣ, ਉਹ ਸੰਕਟ ਦੇ ਵਿੱਚ ਨਜ਼ਰ ਆ ਰਹੇ ਨੇ?
ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪੁਲਿਸ ਅਫਸਰਾਂ ਦੀ ਕਰਕੇ ਸੁਰਖੀਆਂ ਜ਼ਿਆਦਾ ਬਣ ਰਹੀਆਂ ਨੇ, ਚਾਹੇ ਸਾਬਕਾ ਹੋਣ ਜਾਂ ਮੌਜੂਦਾ ਹੋਣ। DIG ਦਾ ਕੇਸ ਚਲੋ ਵੱਖਰਾ, ਇਸ ਨਾਲੋਂ ਭ੍ਰਿਸ਼ਟਾਚਾਰ ਨਾਲ ਜੁੜਿਆ ਹੋਇਆ ਹੈ, ਪਰ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਫਿਰ ਜਿਹੜੇ ਪਹਿਲਾਂ ਪੁਲਿਸ ਸਰਵਿਸ ਦੇ ਵਿੱਚ ਰਹਿ ਚੁੱਕੇ ਨੇ ਉਹਨਾਂ ਦੇ ਪਰਿਵਾਰਕ ਜੀਆਂ ਦੀਆਂ ਮੌਤਾਂ, ਹਾਲਾਂਕਿ ਕਿਸੇ ਕਿਸੇ ਕੇਸ ਦੇ ਵਿੱਚ ਤਾਂ ਜਿਹੜੀਆਂ ਨੇ ਬੇਵਕਤੀ ਮੌਤਾਂ ਹੋ ਰਹੀਆਂ ਨੇ, ਇਹ ਵੀ ਬੇਵਕਤੀ ਮੌਤ ਹੈ, ਪਰ ਇਹ ਮੌਤ ਹੁਣ ਕਤਲ ਵਾਲੇ ਪਾਸੇ ਨੂੰ ਜਿਹੜਾ FIR ਦਰਜ ਹੋਈ ਹੈ ਤਾਂ ਉਸ ਪਾਸੇ ਨੂੰ ਜਾ ਰਹੀ ਹੈ। ਹੁਣ ਇਸ ਨੂੰ ਕਤਲ ਮੰਨਿਆ ਜਾਵੇ ਜਾਂ ਫਿਰ ਸੁਸਾਈਡ ਕੇਸ ਮੰਨਿਆ ਜਾਵੇ ਜਾਂ ਬੇਵਕਤੀ ਮੌਤ ਕਹੀਏ ਇਸ ਨੂੰ, ਲੋਕ ਵੀ ਸਿਆਣੇ ਨੇ ਔਰ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਕਰਨੀ ਹੈ ਤਹਿ ਤੱਕ ਜਾਣਗੇ ਤਾਂ ਦੱਸ ਦੇਣਗੇ ਕਿ ਦਰਅਸਲ ਇਹ ਕਤਲ ਸੀ ਜਾਂ ਸਿਰਫ ਇਸ ਨੂੰ ਸੁਸਾਈਡ ਕੇਸ ਮੰਨਿਆ ਜਾਵੇ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ। ਕਿਉਂਕਿ ਪਰਿਵਾਰ ਨੇ ਉਦੋਂ ਕਿਹਾ ਸੀ ਜਦੋਂ ਮੌਤ ਹੋਈ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਰੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਪੁੱਛਦੇ ਨੇ, ਆਸ-ਪਾਸ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਪਰਿਵਾਰ ਨੇ ਉਦੋਂ ਇਹ ਜ਼ਰੂਰ ਕਿਹਾ ਸੀ ਕਿ ਦਵਾਈਆਂ ਦੀ ਓਵਰਡੋਜ਼ ਦੇ ਕਰਕੇ ਮੌਤ ਹੋਈ ਹੈ। ਪਰ ਇਸ ਮਾਮਲੇ ਦੇ ਵਿੱਚ ਸਹਾਰਨਪੁਰ ਦੇ ਵਿੱਚ ਜਦੋਂ ਸਪੁਰਦੇ ਖਾਕ ਕੀਤਾ ਗਿਆ ਅਕੀਲ ਅਖਤਰ ਨੂੰ, ਤਾਂ ਉਦੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਇਆ ਸੀ। ਅਕੀਲ ਆ ਜਿਹੜਾ ਉਹ ਪ੍ਰੈਜ਼ੈਂਟ ਟਾਈਮ ਦੇ ਵਿੱਚ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਵੀ ਕਰਦਾ ਸੀ, ਤਾਂ ਇਸ ਕਰਕੇ ਉਹ ਇੱਕ ਬਤੌਰ ਪੇਸ਼ੇ ਵਜੋਂ ਵਕੀਲ ਸੀ, ਪਰ ਪਰਿਵਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ ਸੀ, ਜਿਸ ਦੀ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਉਸ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ। ਜਿੱਥੋਂ ਤੱਕ ਰਹੀ ਗੱਲ ਸਾਬਕਾ ਪੁਲਿਸ ਵਾਲੇ ਹੋਣ ਜਾਂ ਮੌਜੂਦਾ, ਉਹਨਾਂ ਦੇ ਉੱਤੇ ਖੁਦ ਦੇ ਉੱਤੇ ਕਾਰਵਾਈ ਹੋ ਰਹੀ ਹੋਵੇ ਜਾਂ ਉਹਨਾਂ ਦੇ ਪਰਿਵਾਰ ਦੇ ਜੀਆਂ ਦੇ ਵਿੱਚ ਕੋਈ ਜਾ ਰਿਹਾ ਹੋਵੇ, ਤਾਂ ਕੁਝ ਲੋਕ ਜਿਨ੍ਹਾਂ ਨੇ ਸੰਤਾਪ ਹੰਢਾਏ ਨੇ ਉਹਨਾਂ ਦੇ ਵੱਲੋਂ ਜ਼ਰੂਰ ਇਹ ਗੱਲਾਂ ਹੋ ਰਹੀਆਂ ਨੇ ਕਿ ਦੇਖੋ ਇਹਨਾਂ ਪਰਿਵਾਰਾਂ ਦੇ ਜਾਂ ਪਰਿਵਾਰਾਂ ਦੇ ਜੀਆਂ ਦੇ ਵਿੱਚ ਹਾਲ ਕੀ ਹੋ ਰਿਹਾ ਹੈ ਔਰ ਇਹਨਾਂ ਦਾ ਜਿਹੜਾ ਬੁਢਾਪੇ ਵਾਲੇ ਪਾਸੇ ਨੂੰ ਵੱਧ ਰਿਹਾ ਸਮਾਂ ਹੈ ਉਹ ਕਿੰਨਾ ਔਖਾ ਲੰਘ ਰਿਹਾ।
ਕਈਆਂ ਦੇ ਨਾਲ ਤਾਂ ਇਹ ਬੀਤ ਵੀ ਚੁੱਕੀ ਹੈ, ਚਾਹੇ ਉਹ ਜੇਲ੍ਹਾਂ ਦੇ ਅੰਦਰ ਨੇ ਚਾਹੇ ਜੇਲ੍ਹਾਂ ਦੇ ਬਾਹਰ ਨੇ। ਤਾਂ ਗੱਲਾਂ ਜ਼ਰੂਰ ਹੋ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਅਫਸਰ ਪਹਿਲਾਂ ਰਹੇ ਨੇ ਤੈਨਾਤ, ਉਹ ਦੌਰ ਜਿਹੜਾ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਰਿਹਾ, ਉਸ ਨੂੰ ਜੋੜ ਕੇ ਵੀ ਦੇਖਿਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਇਹ ਕਹਿ ਕੇ ਤਸੱਲੀ ਹੁੰਦੀ ਹੈ ਜਿਨ੍ਹਾਂ ਨੂੰ ਕਾਨੂੰਨਨ ਤੌਰ ਦੇ ਉੱਤੇ ਨਿਆਂ ਨਹੀਂ ਮਿਲਦਾ ਜਾਂ ਲੰਮੀ ਉਡੀਕ ਕਰਨੀ ਪੈਂਦੀ ਹੈ। ਫਿਰ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਵਾਪਰਦੀਆਂ ਨੇ, ਹਾਲਾਂਕਿ ਪੰਜਾਬ ਦੀ ਫਿਤਰਤ ਰਹੀ ਹੈ ਕਿਸੇ ਦੇ ਦੁੱਖ ਦੇ ਵਿੱਚ ਉਹ ਸੈਲੀਬ੍ਰੇਟ ਨਹੀਂ ਕਰਦਾ, ਕਿਸੇ ਦਾ ਵੀ ਦੁੱਖ ਹੋਵੇ ਕਿਸੇ ਦੇ ਘਰ ਦੇ ਵਿੱਚ ਵੀ ਉਸ ਨੂੰ ਆਪਣਾ ਦੁੱਖ ਸਮਝਿਆ ਜਾਂਦਾ ਹੈ, ਪੰਜਾਬ ਦੀ ਇਹ ਤਸੀਰ ਹੈ। ਪਰ ਜਦੋਂ ਇਸ ਤਰ੍ਹਾਂ ਦੇ ਕੇਸ ਆਉਂਦੇ ਨੇ, ਖਾਸ ਕਰਕੇ ਵਿਵਾਦਤ ਅਫਸਰਾਂ ਦੇ ਘਰਾਂ ਦੇ ਵਿੱਚੋਂ ਜਾਂ ਕੋਈ ਹੋਰ, ਤਾਂ ਉਦੋਂ ਲੋਕ ਗੱਲਾਂ ਜ਼ਰੂਰ ਕਰਦੇ ਆ, ਉਹ ਗੱਲਾਂ ਨੂੰ ਰੋਕਿਆ ਨਹੀਂ ਜਾ ਸਕਦਾ। ਪਰ ਜਿੱਥੋਂ ਤੱਕ ਰਹੀ ਗੱਲ FIR ਦੀ, ਇਸ FIR ਦੇ ਨਾਲ ਮੁਸ਼ਕਲਾਂ ਜ਼ਰੂਰ ਮੁਹੰਮਦ ਮੁਸਤਫਾ ਤੇ ਉਹਨਾਂ ਦੇ ਪਰਿਵਾਰਕ ਜੀਆਂ ਦੀਆਂ ਵੱਧ ਗਈਆਂ ਨੇ। ਹੁਣ ਜੇਕਰ ਉਹ ਆਪਣੀ ਠੋਸ ਦਲੀਲ ਰੱਖ ਪਾਉਂਦੇ ਨੇ ਉਸ ਅਕੀਲ ਅਖਤਰ ਦੀ ਵੀਡੀਓ ਦੇ ਸਾਹਮਣੇ, ਤਾਂ ਹੋ ਸਕਦਾ ਉਹਨਾਂ ਨੂੰ ਕੱਲ ਨੂੰ ਕੋਈ ਨਾ ਕੋਈ ਕਾਨੂੰਨੀ ਰਾਹਤ ਮਿਲੇ। ਜੇਕਰ ਉਹ ਦਲੀਲ ਰੱਖਣ ਦੇ ਵਿੱਚ ਕਾਮਯਾਬ ਨਾ ਹੋਏ ਤਾਂ ਫਿਰ ਸੁਭਾਵਿਕ ਜੀ ਗੱਲ ਹੈ, ਅਕੀਲ ਅਖਤਰ ਦੇ ਉਸ ਆਖਰੀ ਵੀਡੀਓ ਦੇ ਆਧਾਰ ਦੇ ਉੱਤੇ ਹੀ ਆਪਾਂ ਦੇਖਾਂਗੇ ਕਿ ਅਗਲੇਰੀ ਕਾਨੂੰਨੀ ਕਾਰਵਾਈ ਕੀ ਹੁੰਦੀ ਹੈ। ਹਰਿਆਣਾ ਪੁਲਿਸ ਇਸ ਪਰਿਵਾਰ ਨੂੰ ਕੀ ਆਉਣ ਵਾਲੇ ਸਮੇਂ ਦੇ ਵਿੱਚ ਅਰੈਸਟ ਵੀ ਕਰਦੀ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਉਹ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਦੇਸ਼ ਭਰ ਦੇ ਵਿੱਚ ਕਿ ਇੱਕ ਸਾਬਕਾ DGP ਤੇ ਸਾਬਕਾ ਵਜ਼ੀਰ ਦਾ ਬੇਟਾ ਜਿਸ ਢੰਗ ਦੇ ਨਾਲ ਉਸ ਦਾ ਅੰਤ ਹੋਇਆ ਜਾਂ ਅੰਤ ਕੀਤਾ ਗਿਆ, ਇਹਨਾਂ ਸਵਾਲਾਂ ਦੇ ਜਵਾਬ ਵੀ ਹੁਣ ਪੁਲਿਸ ਨੇ ਲੱਭਣੇ ਨੇ ਤੇ ਜਦੋਂ ਜਵਾਬ ਲੱਭ ਗਏ ਤਾਂ ਉਸ ਦੇ ਆਧਾਰ ਦੇ ਉੱਤੇ ਅਗਲੇਰੀ ਕਾਰਵਾਈ ਵੀ ਇਹਨਾਂ ਦੇ ਖਿਲਾਫ ਕੀਤੀ ਜਾ ਸਕਦੀ ਹੈ।
ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।